ਨਹੀਂ ਹੋਇਆ ਕਿਉਂਕਿ ਡੈਮ ਤੋਂ ਪਾਣੀ ਨਹੀਂ ਆਇਆ, ਨੁਕਸਾਨ ਹੁਣ ਹੋਊਗਾ। ਦੋ ਲੱਖ ਕਿਊਸਕ ਪਾਣੀ ਇਨਟੇਕ ਸੀਗਾ ਚੌਵੀ ਘੰਟਿਆਂ ਦਾ, ਦੋ ਲੱਖ ਬਾਹਰ ਜਾ ਰਿਹਾ ਸੀ ਪਹਿਲਾਂ ਪੈਂਤੀ, ਉਦੋਂ ਬਾਅਦ ਇਹਨਾਂ ਨੇ ਪੰਜਾਹ ਤੋਂ ਸੱਠ ਕਰਤਾ। ਸਾਨੂੰ ਤਾਂ ਸੱਠ ਸੱਤਰ ਹਜ਼ਾਰ ਕਿਊਸਕ ਦੀ ਹਨੇਰੀ ਲਿਆ ਰੱਖੀ ਹੈ, ਤੇ ਜੇ ਜਿੰਨਾ ਪਾਣੀ ਆ ਗਿਆ ਪਿੱਛੋਂ ਛੱਡਿਆ ਗਿਆ ਫਿਰ ਤਾਂ ਪੰਜਾਬ ਗਿਆ। ਜਿਹੜਾ ਕੁਝ ਹੋ ਗਿਆ, ਗੇਟ ਉਹ ਟੁੱਟ ਗਿਆ। ਗੇਟ ਵੀ ਨਹੀਂ ਟੁੱਟਿਆ, ਅਸਲ ਤਾਂ ਗੇਟ ਨਹੀਂ ਟੁੱਟਿਆ, ਪਿੱਲਰੇ ਉਖੜ ਗਏ।
ਹਾਂ, ਗੇਟ ਬਿਨਾਂ ਪਿੱਲਰ ਹੀ ਲੈ ਗਿਆ ਨਾਲ।
ਉਹ ਸੜੇ ਪਿੱਲਰ ਲੈ ਗਿਆ।
ਹੁਣ ਕਿਵੇਂ?
ਹੁਣ ਨਹਿਰਾਂ ਨਹੀਂ ਚੱਲਣੀਆਂ।
ਸਰ, ਗਲਤੀ ਕਿਹਦੀ ਹੈ? ਸਰਕਾਰ ਦੀ, ਕੁਦਰਤ ਨਾਲ ਛੇੜਛਾੜ ਦੀ, ਜਾਂ ਜਿਵੇਂ ਅਫਵਾਹ ਉੱਡ ਰਹੀ ਹੈ ਕਿ ਬਈ ਇਹਨਾਂ ਨੇ ਮੀਂਹ ਸਾਡੇ ਵੱਲ ਵੱਧ ਪਵਾ?
ਦੇਖੋ, ਕੁਦਰਤ ਕਦੇ ਗਲਤ ਕਰਦੀ ਹੀ ਨਹੀਂ। ਹੁਣ ਤੁਸੀਂ ਦਰਿਆਵਾਂ ਦਾ ਏਰੀਆ ਚੈੱਕ ਕਰ ਲਓ, ਪੰਦਰਾਂ ਵੀਹ ਕਿਲੋਮੀਟਰ ਤੋਂ ਖਿੱਚ ਕੇ ਅਸੀਂ ਸਾਰਾ ਤਿੰਨ ਚਾਰ ਕਿਲੋਮੀਟਰ ਤੇ ਲਿਆਏ, ਤਿੰਨ ਚਾਰ ਵੀ ਕਿਤੇ ਕਿਤੇ ਹੈ ਨਹੀਂਗਾ। ਅਸੀਂ ਵੀ ਘੱਟ ਨਹੀਂ ਕੀਤੀ।